ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਝੋਕ ਹਰੀ ਹਰ ਫ਼ਿਰੋਜ਼ਪੁਰ ਦੇ ਲਾਗੇ ਹੈ ਜੀ। ਮੁਕਤਸਰ ਸਾਹਿਬ ਨੂੰ ਜਾਂਦਿਆਂ ਪਹਿਲਾ ਹੀ ਨਗਰ ਝੋਕ ਹਰੀ ਹਰ ਹੈ। ਬੜਾ ਨਗਰ ਮਹਾਨ ਹੈ। ਇਸ ਨਗਰ ਦੇ ਅੰਦਰ ਬੜੇ ਬੜੇ ਮਹਾਨ ਸਾਧੂਆਂ ਨੇ ਮੁਬਾਰਕ ਚਰਨ ਪਾਏ, ਜਿਨ੍ਹਾਂ ਦੇ ਵਿੱਚੋਂ ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਨ ਮਹਾਂਪੁਰਖਾਂ ਨੇ ਇੱਥੇ ਬੜਾ ਭਾਰੀ ਤਪ ਕੀਤਾ, ਉਹਨਾਂ ਦਾ ਤਪ ਸਥਾਨ ਬਣਿਆ ਹੈ। ਅਤੇ ਉਹਨਾਂ ਤੋਂ ਬਾਅਦ ਧੰਨ ਧੰਨ ਬਾਬਾ ਰਾਮ ਸਿੰਘ ਜੀ ਮਹਾਂਪੁਰਖ ਸੰਤ ਹੋਏ, ਜੋ ਬੜੇ ਪੂਜਾ ਯੋਗ ਸਨ। ਉਹਨਾਂ ਨੇ ਬੜੀ ਭਾਰੀ ਤਪੱਸਿਆ ਕੀਤੀ ਅਤੇ ਗੁਰੂ ਕੇ ਲੰਗਰਾਂ ਦੀ ਅਤੇ ਸਾਧੂ ਸੰਤਾਂ ਦੀ ਬੜੀ ਸੇਵਾ ਕੀਤੀ। ਅਤੇ ਉਸ ਤੋਂ ਬਾਅਦ ਨਗਰ ਦੇ ਅੰਦਰ ਮਹਾਨ ਮਹਾਂਪੁਰਖ ਦਮਦਮੀ ਟਕਸਾਲ ਦੇ ਵਿੱਚੋਂ ਸੰਤ ਆਏ, ਜਿਨ੍ਹਾਂ ਦਾ ਨਾਮ ਹੈ ਸੰਤ ਬਾਬਾ ਸੁਰਜੀਤ ਸਿੰਘ ਜੀ। ਤੋ ਸਾਧ ਸੰਗਤ ਜੀ, ਸੰਤ ਬਾਬਾ ਸੁੰਦਰ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਨਾਲ 16 ਸਾਲ ਉਹ ਜਥੇ ਦੇ ਵਿੱਚ ਰਹੇ। ਅਤੇ ਸਾਧ ਸੰਗਤ ਜੀ, ਉਦੋਂ ਬਾਅਦ ਨਗਰ ਝੋਕ ਹਰੀਹਰ ਵਿੱਚ ਨਗਰ ਦੇ ਅੰਦਰਲੇ ਗੁਰਦੁਆਰਾ ਸਾਹਿਬ ਦੇ ਅੰਦਰ ਉਹ ਸਾਧ ਸੰਗਤ ਜੀ 22 ਸਾਲ ਰਹੇ ਅਤੇ ਸਾਡੇ ਵਰਗੇ ਛੋਟੇ ਛੋਟੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰੀ ਵਿੱਦਿਆ ਪੜ੍ਹਾ ਕੇ ਗੁਰੂ ਦੇ ਲੜ ਲਾਇਆ। ਸਾਧ ਸੰਗਤ ਜੀ, ਉਹਨਾਂ ਦੀ ਕੋਈ ਗਿਣਤੀ ਨਹੀਂ ਕਿ ਕਿੰਨੇ ਬੱਚਿਆਂ ਨੂੰ ਉਹਨਾਂ ਨੇ ਵਿੱਦਿਆ ਪੜ੍ਹਾਈ ਅਤੇ ਨਗਰ ਦੇ ਬੱਚੇ ਵੀ ਅਤੇ ਬਾਹਰੋਂ ਬੱਚੇ ਵੀ ਅਤੇ ਇਲਾਕੇ ਦੇ ਬੱਚੇ ਵੀ ਉਹਨਾਂ ਦੇ ਕੋਲੋਂ ਆ ਕੇ ਸੰਥਿਆ ਕਰਦੇ ਸਨ। ਉਹ ਜਿਨ੍ਹਾਂ ਜਿਨ੍ਹਾਂ ਨੇ ਸੰਥਿਆ ਕੀਤੀ, ਉਹ ਗੁਰੂ ਦੇ ਲੜ ਲੱਗੇ ਹਨ। ਤੋ ਸਾਧ ਸੰਗਤ ਜੀ, ਇਹਨਾਂ ਮਹਾਨ ਮਹਾਂਪੁਰਖਾਂ ਦੀ ਯਾਦ ਵਿੱਚ 5 ਹਾੜ ਨੂੰ ਇਹ ਜੋੜ ਮੇਲਾ ਨਗਰ ਝੋਕ ਹਰੀਹਰ ਦੇ ਅੰਦਰ ਮਹਾਂਪੁਰਖ ਪੂਜਿਆ ਯੋਗ ਸੰਤ ਬਾਬਾ ਰਾਮ ਸਿੰਘ ਜੀ ਬ੍ਰਹਮ ਗਿਆਨੀ, ਉਹਨਾਂ ਦੇ ਪਵਿੱਤਰ ਅਸਥਾਨ ਤੇ ਸੰਤ ਬਾਬਾ ਰਾਮ ਸਿੰਘ ਜੀ, ਸੰਤ ਬਾਬਾ ਜਵਾਲਾ ਸਿੰਘ ਜੀ, ਸੰਤ ਬਾਬਾ ਸੁਰਜੀਤ ਸਿੰਘ ਜੀ, ਇਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਮਹਾਨ ਮਹਾਂਪੁਰਖ ਦਲ ਪੰਥ ਧੰਨ ਧੰਨ ਬਾਬਾ ਕੇਹਰ ਸਿੰਘ ਜੀ ਰਿਖੀ ਸੰਪਰਦਾਇ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ, ਉਹਨਾਂ ਦਾ ਦਲ ਪੰਥ ਸਾਰਾ ਘੋੜਿਆਂ ਸਮੇਤ ਸਾਧ ਸੰਗਤ ਜੀ ਰਤੋਕਿਆਂ ਵਾਲੇ, ਝਾੜ ਸਾਹਿਬ ਵਾਲੇ ਮਹਾਂਪੁਰਖ ਬਾਬਾ ਸ਼ਿੰਗਾਰਾ ਸਿੰਘ ਜੀ, ਬਾਬਾ ਦਾਰਾ ਸਿੰਘ ਜੀ, ਉਹਨਾਂ ਦਾ ਦਲ ਪੰਥ ਇੱਥੇ ਪਹੁੰਚਦਾ ਹੈ। ਤੇ ਸਾਧ ਸੰਗਤ ਜੀ, ਭੋਗ ਵਾਲੇ ਦਿਨ ਦੀਵਾਨ ਸਜਦੇ ਹੈ। ਔਤ ਗੁਰੂ ਕੇ ਰਾਗੀ ਅਤੇ ਢਾਡੀ ਸਿੰਘ ਗੁਰੂ ਕਾ ਜਸ ਕਰਦੇ ਹੈ। ਉਪਰੰਤ ਗੁਰੂ ਕਾ ਲੰਗਰ ਚੱਲਦਾ ਹੈ। ਤੇ ਸ਼ਾਮਾਂ ਨੂੰ ਜਿਹੜੇ ਘੋੜੇ ਹੈ ਮਹਾਂਪੁਰਖਾਂ ਦੇ, ਸਾਧ ਸੰਗਤ ਜੀ, ਉਹ ਘੋੜ ਦੌੜ ਦਿਖਾਉਂਦੇ ਹੈ ਗੁਰੂ ਕੀ ਸੰਗਤ ਨੂੰ। ਸਾਧ ਸੰਗਤ ਜੀ, ਮੁਹੱਲਾ ਖੇਡਿਆ ਜਾਂਦਾ ਹੈ। ਸਾਰਾ ਨਗਰ, ਨਗਰ ਝੋਕ ਹਰੀਹਰ ਬੜੇ ਪਿਆਰ ਦੇ ਨਾਲ ਇਸ ਜੋੜ ਮੇਲੇ ਦੇ ਅੰਦਰ ਸਹਿਯੋਗ ਦਿੰਦਾ ਹੈ ਅਤੇ ਸਾਧ ਸੰਗਤ ਜੀ ਮਿਲ ਕਰਕੇ ਸਾਰਾ ਨਗਰ ਸਾਧ ਸੰਗਤ ਜੀ ਸੇਵਾ ਕਰਦੇ ਹਨ ਅਤੇ ਜੋੜ ਮੇਲੇ ਦੀ ਖੁਸ਼ੀਆਂ ਮਨਾਉਂਦੇ ਹਨ। ਅਤੇ ਸਾਧ ਸੰਗਤ ਜੀ, ਸਾਰੇ ਨਗਰ ਦਾ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੀਆਂ ਸੰਗਤਾਂ ਦਰਸ਼ਨ ਦੇ ਕੇ ਬਹੁਤ ਸਾਧ ਸੰਗਤ ਜੀ, ਸੰਨ 60 ਤੋਂ ਲੈ ਕੇ ਇਹ ਸਾਧ ਸੰਗਤ ਜੀ ਜੋੜ ਮੇਲਾ ਮਨਾਇਆ ਜਾ ਸਕਦਾ ਹੈ।
ਪੁਰਾਣਾ ਜੋੜ ਮੇਲਾ 60 ਸਾਲ।
60-65 ਸਾਲ ਹੋ ਚੱਲੇ ਆ ਮਹਾਂਪੁਰਖਾਂ ਨੂੰ ਮਨਾਉਂਦਿਆਂ। ਹੁਣ ਉਹਨਾਂ ਦੇ ਵਿਦਿਆਰਥੀ, ਸੇਵਾਦਾਰ ਅਤੇ ਨਗਰ ਨਿਵਾਸੀ ਸਾਰੀਆਂ ਸੰਗਤਾਂ ਮਿਲ ਕੇ ਮਨਾਉਂਦੇ ਹਨ। ਆਪ ਜੀ ਦਰਸ਼ਨ ਦੇ ਕਰਕੇ ਜੋੜ ਮੇਲੇ ਦੀ ਰੌਣਕ ਨੂੰ ਵਧਾਉਣਾ ਜੀ।
5 ਹਾੜ 18 ਜੂਨ।
5 ਹਾੜ 18 ਜੂਨ ਨੂੰ ਇਹ ਸਾਧ ਸੰਗਤ ਜੀ ਜੋੜ ਮੇਲਾ ਮਨਾਇਆ ਜਾਂਦਾ ਹੈ। ਹਰ ਸਾਲ 5 ਹਾੜ ਦਾ ਦਿਨ ਪੱਕਾ ਹੈ ਤੇ ਸਾਧ ਸੰਗਤ ਜੀ 4 ਹਾੜ ਨੂੰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅੱਡੇ ਤੇ ਅਤੇ ਦੇਸੀ ਘਿਓ ਦੇ ਕੜਾਹ ਪ੍ਰਸ਼ਾਦ ਸਾਰੀ ਦਿਹਾੜੀ ਵਰਤਾਏ ਜਾਂਦੇ ਹਨ। ਤੇ ਸਾਧ ਸੰਗਤ ਜੀਓ, ਗੁਰੂ ਘਰ ਦੀਆਂ ਹਾਜ਼ਰੀਆਂ ਭਰ ਕੇ ਰੌਣਕਾਂ ਨੂੰ ਵਧਾਉਣਾ ਹੈ।
3 ਹਾੜ 16 ਜੂਨ ਅਖੰਡ ਪਾਠ ਆਰੰਭ ਹੋ ਜਾਣਗੇ।
3 ਹਾੜ 16 ਜੂਨ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਵੀ ਪ੍ਰਾਰੰਭ ਹੁੰਦੇ ਹਨ। ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ, ਗੁਰੂ ਕੀ ਸੰਗਤ ਬਾਣੀ ਸੁਣ ਕੇ ਨਿਹਾਲ ਹੁੰਦੀ ਹੈ। ਆਪ ਜੀ ਸਾਰੀਆਂ ਸੰਗਤਾਂ ਨੇ ਦਰਸ਼ਨ ਦੇਣੇ, ਹੋਈਆਂ ਭੁੱਲਾਂ ਨੂੰ ਖਿਮਾ ਕਰਨਾ।
ਗੁਰੂ ਕਾ ਲੰਗਰ ਪੁੱਟ ਚੱਲਦਾ ਤਿੰਨ ਦਿਨ।
ਗੁਰੂ ਕਾ ਲੰਗਰ ਤਿੰਨੇ ਦਿਨ ਸਾਧ ਸੰਗਤ ਜੀ ਭੰਡਾਰਾ ਭੋਜਨ ਗੁਰੂ ਕੀ ਸੰਗਤ ਵਾਸਤੇ, ਸੇਵਕਾਂ ਵਾਸਤੇ, ਗੁਰੂ ਕੇ ਦਲ ਪੰਥ ਵਾਸਤੇ ਚੱਲਦਾ ਹੈ। ਆਪ ਜੀ ਦਰਸ਼ਨ ਦੇ ਕੇ ਰੌਣਕਾਂ ਨੂੰ ਵਧਾਉਣਾ ਜੀ। ਆਪ ਜੀ ਦੇ ਸੇਵਾਦਾਰ ਇਹ ਜੋ ਮਹਾਂਪੁਰਖਾਂ ਦੀ ਸਾਰੇ ਸੇਵਾਦਾਰ ਵਿਦਿਆਰਥੀ ਹਨ, ਤੋਂ ਮਹਾਂਪੁਰਖਾਂ ਦੀ ਯਾਦ ਵਿੱਚ ਮਿਲ ਕਰਕੇ ਜੋੜ ਮੇਲਾ ਮਨਾਉਂਦੇ ਹੈ। ਆਓ ਪਿਆਰ ਵਿੱਚ ਹੋਈਆਂ ਭੁੱਲਾਂ ਨੂੰ ਖਿਮਾ ਕਰੋ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।